ਗਏ ਆ, ਤੁਹਾਡਾ ਕੀ ਪ੍ਰੋਸੈਸ ਹੈ?
ਗੁਰੂ ਸਾਹਿਬ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਉਹਦੇ ਵਿੱਚ ਸਾਡਾ ਵੀ ਭਲਾ ਬਣਦਾ ਹੈ।
ਤੁਸੀਂ ਆਵਾਜ਼ ਉਠਾਓਗੇ ਮੁੱਖ ਮੰਤਰੀ ਤੱਕ ਜਾਂ ਮੰਤਰੀਆਂ ਤੱਕ?
ਜੇ ਸਰਬੱਤ ਦਾ ਭਲਾ ਤਾਂ ਉਹਦੇ ਵਿੱਚ ਸਾਡਾ ਵੀ ਭਲਾ।
ਉਹਨਾਂ ਦਾ ਇਹ ਕਹਿਣਾ ਸੀਗਾ, ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ ਸਾਨੂੰ ਲਾਉਣ ਦੀ ਉੱਥੇ ਜਿਹੜਾ ਪ੍ਰੋਟੈਸਟ ਕਰਨ ਦੀ ਲੋੜ ਨਾ ਪਵੇ, ਸਾਨੂੰ ਬੰਨ੍ਹ ਵਗੈਰਾ ਲਾਉਣ ਦੀ ਲੋੜ ਹੀ ਨਾ ਪਵੇ।
ਇਹ ਕੰਮ ਸਰਬੱਤ ਦੇ ਭਲੇ ਦਾ ਕੰਮ ਹੈ, ਮਨੁੱਖਤਾ ਤੋਂ ਵੀ ਉੱਤੇ ਪਸ਼ੂ ਪੰਛੀਆਂ ਦੇ ਵੀ ਭਲੇ ਦਾ ਕੰਮ ਹੈ। ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਜੀ। ਇੰਨੀਆਂ ਗੱਲਾਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਫਿਰ ਕਰ ਦਿਓ, ਉਡੀਕਦੇ ਕਿਹਨੂੰ ਹੈ? ਸਾਨੂੰ ਤਾਂ ਅਸੀਂ ਤਾਂ 17 ਤੋਂ ਲੈ ਕੇ ਤੁਰੇ ਵੇ ਹਾਂ। 17 ਤੋਂ ਕੁਲਤਾਰ ਸੰਧਵਾਂ ਨਾਲ ਹੀ ਹੁੰਦਾ ਸੀ, ਭਗਵੰਤ ਮਾਨ ਵੀ ਨਾਲ ਹੀ ਹੁੰਦਾ ਸੀ, ਅਮਿਤ ਹੇਅਰ ਵਰਗੇ ਤੇ ਹੋਰ ਦੂਜੇ ਤੀਜੇ ਚੀਮੇ ਵਰਗੇ ਸਾਰੇ ਨਾਲ ਹੀ ਹੁੰਦੇ ਸੀ।
ਅਸੀਂ ਮਾਫੀ ਚਾਹੁੰਦੇ ਗੁਰਪ੍ਰੀਤ ਸਿੰਘ ਜੀ ਸਰਪੰਚ ਫੈਜ਼ੇ ਕੇ, ਹਰਭਜਨ ਸਿੰਘ ਜੀ ਖਾਲਸਾ ਨਾਮ ਸਿਮਰਨ ਤੋਂ, ਲੈਕਚਰਰ ਮਾਸਟਰ ਮਦਨ ਲਾਲ ਜੀ,
ਉੱਥੇ ਵੀਡੀਓ ਬਣਾਉਂਦੇ ਰਹੇ ਨੇ ਆ ਕੇ ਤੇ ਪਿੱਟ ਸਿਆਪਾ ਕਰਦੇ ਰਹੇ ਨੇ। ਹੁਣ ਤਾਂ ਸਰਕਾਰ ਆ, ਫਿਰ ਉਡੀਕਦੇ ਕਿਹਨੂੰ ਆ? ਤੁਹਾਨੂੰ 2.5 ਸਾਲ ਹੋ ਗਏ, 3 ਸਾਲ ਆ, ਦੋ ਸਵਾ ਦੋ ਸਾਲ ਰਹਿ ਗਏ, ਹੁਣ ਕਿਹਨੂੰ ਉਡੀਕੀ ਜਾਓਗੇ?
ਵਿਸ਼ਵ ਪ੍ਰਸਿੱਧ ਪੰਜਾਬੀ ਗੀਤਕਾਰੀ ਦੇ ਬਾਬਾ
ਨਹੀਂ ਮਿਲ ਫਿਰ।
ਨਹੀਂ ਦਿਖੀ ਜਾਂਦਾ।
ਬੋਲ ਸਰਦਾਰ ਬਾਬੂ ਸਿੰਘ ਜੀ ਮਾਨ,
ਮੈਂ ਤੁਹਾਨੂੰ 100 ਥਰਸਾ ਸਿਰੇ ਤੇ ਗੰਢ ਇੱਕ ਚ ਨਿਬੇੜਤੀ ਵੀ ਇਹਨਾਂ ਬੰਦਿਆਂ ਦੀਆਂ ਲੱਤਾਂ 'ਚ ਜਾਨ ਹੀ ਹੈ ਨਹੀਂ ਵੀ ਦਿੱਲੀ ਦੀ ਅੱਖ ਚੱਕ ਪਾਏ ਗੱਲ ਕਰ ਲੈਣਗੇ।
ਉਹਨਾਂ ਦੇ ਫਰਜ਼ੰਦ ਅਮਿਤੋਜ ਸਿੰਘ ਜੀ ਮਾਨ ਅੱਜ ਸਿੰਘਾਂ ਵਾਲਾ ਕੰਮ ਕੀਤਾ ਹੈ।
ਉੱਥੋਂ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਹੋਈ ਤੇ ਦੱਸਿਆ ਸੀਗਾ ਵੀ ਉੱਥੋਂ 36 37 ਫੈਕਟਰੀਆਂ ਸੀਲ ਕਰਤੀਆਂ, ਇੱਕ ਮਹੀਨਾ ਬੰਦ ਰਹੀਆਂ, ਮਹੀਨੇ ਬਾਅਦ ਉਹ ਫੈਕਟਰੀਆਂ ਫੇਰ ਖੋਲ੍ਹਤੀਆਂ।
ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਉਹ ਵੀ ਆਉਣ ਤੇ ਆਪਣੇ ਵਿਚਾਰ ਪੇਸ਼ ਕਰਨ। ਅਮਿਤੋਜ।
ਉੱਥੇ ਸਾਰੀ ਇਹਨਾਂ ਦੀ ਟੀਮ ਵਿੱਚ ਬਲਵੀਰ ਸਿੰਘ ਸੀਚੇਵਾਲ ਵਰਗੇ ਤੇ ਵਿੱਚ ਦੂਜੀ ਤੀਜੀ ਜਿੰਨੀ ਵਿਧਾਨ ਸਭਾ ਕਮੇਟੀ ਬਣੀ ਆ, ਸਾਰੀ ਟੀਮ ਨੇ ਉਹਨਾਂ ਨੇ ਇੱਕ ਦੌਰਾ ਕੀਤਾ। ਟੀਮ ਨੇ ਦੌਰਾ ਕਰਕੇ ਉੱਥੇ ਇਹ ਬਿਲਕੁਲ ਸਾਫ਼ ਹੋ ਗਿਆ ਵੀ ਇਹ ਜ਼ਹਿਰ ਪਾ ਰਹੇ ਆ, ਬੰਦ ਕਰਤੀਆਂ। ਮਹੀਨੇ ਬਾਅਦ ਕੀ ਉਹ ਫਿਰ ਸਾਫ਼ ਕਰਨ ਲੱਗ ਗਈਆਂ ਪਾਣੀ, ਦੁਬਾਰਾ ਕਿਉਂ ਚੱਲ ਪਈਆਂ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਸਾਰੀ ਸੰਗਤ, ਇੱਕ ਵਾਰੀ ਫਤਿਹ ਦੀ ਸਾਂਝ ਪਾ ਲਈਏ।
ਉਹ ਉਹੀ ਗੱਲ ਆ ਵੀ ਇਹ ਉੱਤੋਂ ਇੱਕ ਫੋਨ ਆਉਂਦਾ, ਇਹ ਨਾਲ ਦੀ ਨਾਲ ਕੰਬ ਜਾਂਦੇ ਆ। ਇਸ ਕਰਕੇ ਇਹ ਤਾਂ ਲੋਕ ਹੀ ਉੱਠਣਗੇ, ਲੋਕ ਹੀ ਆਪਣੇ ਆਪ ਨੂੰ, ਦੇਖੋ ਲੋਕਾਂ ਦੀ ਲੜਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੇਰੇ ਨਾਲ ਜਸਕੀਰਤ ਜੀ ਤੇ ਬੈਂਸ ਸਾਹਿਬ ਸੀ ਤੇ ਮੈਂ ਇਹਨਾਂ ਨੂੰ ਦੱਸ ਰਿਹਾ ਸੀ ਕਿ ਭਾਈ ਆ ਘੁੱਡੂ ਵਾਲਾ ਆ ਗਿਆ, ਆ ਸਾਦਕ ਆ ਗਿਆ, ਆ ਸਕੂਲ ਆ
ਲੋਕਾਂ ਨੇ ਇੱਥੇ ਉੱਠ ਕੇ ਲੜਾਈ ਦੇ ਵਿੱਚ ਇਹ ਨਹੀਂ ਵੀ ਕਿਸੇ ਖਾਤਰ ਲੜਨਾ, ਆਪ ਦੀ ਖਾਤਰ ਹੀ ਲੜਨਾ। ਤੁਸੀਂ ਆਪਣੇ, ਹਾਂ ਠੀਕ ਆ, ਜੇ ਬੈਠੇ ਰਹੋ ਚੁੱਪ ਕਰਕੇ, ਤੁਹਾਡੇ ਜਵਾਕ ਬਿਮਾਰੀਆਂ ਨਹੀਂ ਮਰ ਜਾਣੇ, ਤੁਸੀਂ ਮਰ ਜਾਣਾ, ਕਹਾਣੀ ਆਪੀ ਖਤਮ ਹੋ ਜਾਣੀ।
ਲਾਸਟ ਸਵਾਲ ਆ ਜੀ, ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਹੋ ਇਹਨਾਂ ਦਾ ਮਕਸਦ ਕੀ ਹੈ?
ਗਿਆ ਜਿੱਥੇ ਅਸੀਂ ਪੜ੍ਹਦੇ ਰਹੇ ਹਾਂ,
ਲੋਕਾਂ ਨੂੰ ਕੀ
ਇੱਥੇ
ਆਹ ਦੇਖੋ, ਆਹ
ਸੁਨੇਹਾ ਦੇਣਾ ਚਾਹੁੰਦੇ ਆ?
ਗੁਰਦੁਆਰਾ ਸਾਹਿਬ ਆ ਗਿਆ
ਕਿਹੜੇ ਕਿਹੜੇ ਪ੍ਰੋਗਰਾਮ
ਸਾਡਾ ਸੁਨੇਹਾ, ਆਹ
ਜਿੱਥੇ ਮੱਥਾ ਟੇਕਦੇ
ਰੱਖੇ ਆ?
ਜ਼ਰੂਰ ਦਿਖਾ ਦਿਓ।
ਸੀ, ਪ੍ਰਸ਼ਾਦ ਲੈ ਕੇ ਭੱਜ ਹੀ ਜਾਂਦੇ ਸੀ, ਉਦੋਂ ਪੱਤਿਆਂ ਦੀ ਗੱਲ ਤਾਂ ਹੁੰਦੇ ਸੀ।
ਆਹ ਹਰ ਗੱਡੀ ਦੇ ਮਗਰ ਲੱਗਣਾ ਹੋਣਾ ਜਿਹੜਾ ਆਓ ਚੱਲੀਏ ਕਾਲੇ ਪਾਣੀਆਂ ਦਾ ਮੋਰਚਾ ਫਤਿਹ ਕਰ।
ਅੱਜ ਸਾਰੇ ਜੋ ਇਲਾਕੇ ਦੇ ਪਤਵੰਤੇ ਸਰਪੰਚ ਸਾਹਿਬਾਨ, ਬਾਕੀ ਮੈਂਬਰ ਸਾਹਿਬਾਨ, ਤੁਸੀਂ ਆਪਦੀ ਮਸਰੂਫੀਅਤ ਚੋਂ ਆਏ ਹੋ।
ਇਹ ਜ਼ਰੂਰ ਹਰ ਗੱਡੀ ਦੇ ਮਗਰ ਤੁਸੀਂ ਆਪਣੇ ਲਾ ਕੇ ਰੱਖੋ ਝੰਡਾ ਲਾ। ਆਹ ਝੰਡਾ ਜੀ ਇਹਦਾ, ਆਹ ਇਹਦਾ ਝੰਡਾ। ਇਹ ਝੰਡਾ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਵੀ ਇਹ ਝੰਡੇ ਦਾ ਵੀ ਇੱਕ ਕਾਰਨ ਹੈ।
ਡਾਕਟਰ ਸਾਹਿਬ ਵੀ ਕਿਤੇ ਟਾਈਮ ਕੱਢਦੇ ਹੁੰਦੇ ਸੀ, ਅੱਜ ਇਹ ਵੀ ਕੱਢ ਕੇ ਆ ਗਏ ਨੇ।
ਆਹ ਜਿਹੜੇ ਤੁਸੀਂ ਦੇਖ ਰਹੇ ਹੋ ਵਿੱਚ, ਇਹ ਦਰਿਆ ਨੇ।
ਸਾਰੇ ਆਏ ਹੋਏ ਹੋ ਤੇ ਤੁਹਾਨੂੰ ਤਕਲੀਫ ਵੀ ਇਸ ਲਈ ਦਿੱਤੀ ਹੈ ਕਿ ਮੈਂ ਨਾ ਇਸ ਸਿਲਸਿਲੇ 'ਚ ਕਾਫੀ ਘੁੰਮਿਆ, ਕਾਫੀ ਪਿੰਡਾਂ 'ਚ ਗਿਆ, ਕਾਫੀ ਹੋਰ ਜਗ੍ਹਾ ਤੇ ਗਿਆ।
ਆਹ ਉੱਤੇ ਆਪਣਾ ਜਿਹਲਮ ਤੇ ਚਨਾਬ ਆ ਗਿਆ, ਆ ਇੱਥੇ ਆ ਕੇ ਇਹ ਪਾਕਿਸਤਾਨ ਵਾਲੇ ਪਾਸੇ ਮਿਲਦਾ ਦਰਿਆ, ਇਹ ਵਿਚਾਲੇ ਰਾਵੀ ਆ ਗਿਆ, ਇਹ ਫਿਰ ਆ ਗਿਆ ਬਿਆਸ ਤੇ ਇਹ ਆ ਗਿਆ ਸਤਲੁਜ।
ਯਾਰ ਉਹ ਦਰਵਾਜ਼ਾ ਖੋਲ ਦਿਓ ਜੇ ਇੱਕੋ ਹੋ ਰਹੀ ਆ ਆਵਾਜ਼, ਬਾਕੀ ਤਾਂ ਤੁਹਾਡੇ ਨਾਲ ਘੱਟ ਹੋ
ਇਹ ਇੱਥੇ ਆ ਕੇ ਜਾਣੇ ਇੱਥੇ ਆਪਣੇ ਹਰੀਕੇ ਪੱਤਣ ਜਿਹੜਾ ਆ ਕੇ ਮਿਲ ਜਾਂਦਾ।
ਕਿੱਥੋਂ ਫਿਰ ਕਾਲਾ ਪਾਣੀ ਕਿੱਥੋਂ ਇੱਥੋਂ ਪੈਣ ਲੱਗਦਾ ਇਹਦੇ 'ਚ?
ਗੂੰਜ ਰਹੀ ਆ ਆਵਾਜ਼, ਸਮਝ ਨਹੀਂ ਆਉਂਦੀ।
ਬਿਲਕੁਲ ਬਿਲਕੁਲ, ਇਹ ਸਾਰੇ ਹੀ ਕਾਲੇ ਨੇ। ਰਾਵੀ 'ਚ ਵੀ ਪੈਂਦਾ, ਬਿਆਸ 'ਚ ਵੀ ਪੈਂਦਾ, ਜਲੰਧਰ ਵਾਲੇ ਪਾਸਿਓਂ।
ਖੋਲ ਦਿਓ ਇਹਨੂੰ, ਪੂਰਾ ਖੋਲ ਦਿਓ।
ਦਰਿਆ ਦਾ ਕੋਈ ਵੀ ਨਹੀਂ, ਆਹੀ ਸਾਡੇ ਕੋਲ ਤਾਂ ਆਹੀ ਢਾਈ ਕੁ ਦਰਿਆ, ਅੱਧਾ ਦਰਿਆ ਰਾਵੀ ਪਾਕਿਸਤਾਨ 'ਚ ਟੱਪ ਜਾਂਦਾ, ਆਹ ਢਾਈ ਦਰਿਆ, ਢਾਈ ਸਾਡੇ ਮਾਰਤੇ।
ਇਹ ਜਿਹੜਾ ਅੱਜ ਖਰਾਬ ਹੋ ਰਿਹਾ ਹੈ ਨਾ ਪੰਜਾਬ 'ਚ, ਕਹਿ ਲਓ ਤੁਸੀਂ ਲੁਧਿਆਣੇ 'ਚ ਹੋ ਰਿਹਾ ਹੈ ਜਾਂ ਅਸੀਂ ਮਲੋਟ ਵਾਲੀ ਚਲੇ ਗਏ, ਇੱਕ ਪਿੰਡ ਹੈ ਧਰਾਂਗ ਵਾਲਾ, ਉਹਦੇ ਨਾਲ ਹੀ ਹੈ ਇੱਕ ਦੁੰਨੇ ਕੇ, ਹੋਰ ਵੀ ਉੱਥੇ ਪਿੰਡ ਨੇ ਕਾਫੀ।
ਇਹ ਝੰਡੇ ਦਾ ਇੱਕ ਮਕਸਦ ਨਾਲ ਬਣਾਇਆ ਗਿਆ ਝੰਡਾ, ਇਹ ਆਮ ਨਹੀਂ ਵੀ ਲੀਕਾਂ ਜਿਹੀਆਂ ਖਿੱਚਤੀਆਂ, ਇਹ ਝੰਡੇ 'ਚ ਦਰਿਆ ਦਿਖਾਏ ਗਏ ਨੇ, ਪੰਜੇ ਦਰਿਆ। ਸੋ ਇਹ ਝੰਡੇ ਵੀ ਆਪਣੀਆਂ ਗੱਡੀਆਂ ਦੇ ਅੱਗੇ ਲਾਓ, ਮੋਟਰਸਾਈਕਲਾਂ ਦੇ ਸਟਿੱਕਰ ਬਣਾ ਕੇ ਲਾਓ। ਆਹ ਜ਼ਰੂਰ ਇੱਕ ਲਹਿਰ, ਲੋਕ ਲਹਿਰ ਬਣਨੀ ਚਾਹੀਦੀ ਹੈ, ਤਾਂ ਲੋਕ ਲਹਿਰ ਹੀ ਜਾ ਕੇ ਜ਼ਹਿਰਾਂ ਜਿਹੜੀਆਂ ਉਹ ਪਾਣੀ 'ਚ ਪੈਣੋਂ ਰੋਕੂਗੀ।
ਅੱਧਾ ਅੱਧਾ ਪਿੰਡ ਕੈਂਸਰ ਦਾ ਬਿਮਾਰ ਹੈ, ਕਿਸੇ ਨੂੰ ਕਾਲਾ ਪੀਲੀਆ ਹੈ, ਕੋਈ ਬੱਚਾ ਜਿਹੜਾ ਉਹ ਦਿਮਾਗੀ
ਦੋ ਪ੍ਰੋਗਰਾਮ ਰੱਖੇ ਗਏ ਆ, 15 ਤਰੀਕ ਰੱਖੀ ਜੀ ਦੋਨਾਂ ਦੀ ਤੁਸੀਂ।
ਹਾਂ, 15 ਅਗਸਤ ਇਸ ਕਰਕੇ ਰੱਖਿਆ ਗਿਆ ਕਿ 15 ਅਗਸਤ ਨੂੰ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ, ਅਸੀਂ ਚਾਹੁੰਦੇ ਹਾਂ ਵੀ ਇਹ ਕਾਲੇ ਪਾਣੀਆਂ ਤੋਂ ਆਜ਼ਾਦੀ, ਇਹ ਜ਼ਹਿਰਾਂ ਤੋਂ ਆਜ਼ਾਦੀ, ਸਾਡੇ ਲੋਕਾਂ ਨੂੰ ਇਸ ਅੱਤਵਾਦ ਤੋਂ ਆਜ਼ਾਦੀ, ਜਿਹੜਾ ਤੁਸੀਂ ਅੱਤਵਾਦ ਨਾਲ ਸਾਨੂੰ ਮਾਰ ਰਹੇ ਹੋ, ਇਹ ਤੋਂ ਆਜ਼ਾਦੀ ਅਸੀਂ ਬਰਾਬਰ ਉਹ ਤਾਂ ਰੱਖਿਆ। ਪਰ ਉਹਦੇ 'ਚ ਇੱਕ ਹੋਰ ਮੈਂ ਦੱਸ ਦੇਣਾ ਚਾਹੁੰਦਾ ਵੀ ਸਾਡੇ ਧਿਆਨ 'ਚ ਆਇਆ ਸੀਗਾ ਵੀ 15 ਅਗਸਤ ਨੂੰ ਕਿਸਾਨ ਜਥੇਬੰਦੀਆਂ ਨੇ ਇੱਕ ਮਾਰਚ ਰੱਖਿਆ। ਉਹਨਾਂ ਨਾਲ ਸਾਡੀ ਮੀਟਿੰਗ ਜਿਹੜੀ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਹੈ, ਪੰਧੇਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਸਾਡੀ ਇੱਕ ਮੀਟਿੰਗ ਉਹਨਾਂ ਨਾਲ ਹੋਣੀ ਹੈ। ਹੋ।